ਮੈਂ ਆਪਣੇ ਆਪ ਨੂੰ ਵੀ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਸਮਝਦੀ ਹਾਂ, ਲੋਕਾਂ ਦਾ ਸ਼ੁਕਰਗੁਜ਼ਾਰ ਸਮਝਦੀ ਹਾਂ ਕਿ ਵੱਡੀ ਵੱਡੀ ਲੜਾਈਆਂ ਦੇ ਵਿੱਚ ਹਮੇਸ਼ਾ ਇਸ ਇਲਾਕੇ ਦੇ ਲੋਕਾਂ ਨੇ ਮੇਰਾ ਸਾਥ ਦਿੱਤਾ। ਤੇ ਜੇ ਮੈਂ ਕਹਾਂ ਕਿ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਚ ਹੀ ਪਹੁੰਚਾਉਣ ਵਾਸਤੇ ਬਠਿੰਡੇ ਲੋਕਾਂ ਦਾ ਬਹੁਤ ਵੱਡਾ ਆਸ਼ੀਰਵਾਦ ਰੱਬ ਦੇ ਰੂਪ 'ਚ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ। ਜਿੱਥੇ ਮੈਨੂੰ ਸਿਆਸਤ ਸਿਖਾਈ, ਜਿੱਥੇ ਮੈਨੂੰ ਸੇਵਾ ਸਿਖਾਈ, ਉੱਥੇ ਡਟ ਕੇ ਇਸ ਪਿੰਡ ਪਿੰਡ ਜਾ ਕੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਪੰਜ ਪੰਜ ਛੇ ਛੇ ਗੇੜੇ ਲਾ ਕੇ ਲੱਖਾਂ ਕਰੋੜਾਂ ਦੀ ਗ੍ਰਾਂਟ ਹਰੇਕ ਵਾਰਡ 'ਚ, ਹਰੇਕ ਪਿੰਡ 'ਚ ਦੇ ਕੇ ਤੇ ਮਾਣ ਨਾਲ ਕਹਿ ਸਕਦੀ ਹਾਂ ਕਿ ਇਸ ਇਲਾਕੇ ਵਿੱਚ ਭਾਵੇਂ ਸੈਂਟਰਲ ਯੂਨੀਵਰਸਿਟੀ ਆਈ ਹੈ, ਭਾਵੇਂ ਰਿਫਾਈਨਰੀ ਆਈ ਹੈ, ਭਾਵੇਂ ਹਵਾਈ ਅੱਡੇ ਆਏ ਨੇ, ਭਾਵੇਂ ਸ਼ਤਾਬਦੀ ਆਏ ਨੇ, ਜਾਂ ਫਿਰ ਇਸ ਸਰਕਾਰ ਨੇ ਡਿਰੇਲ ਕਰਨ ਦੀ ਸੌ ਕੋਸ਼ਿਸ਼ਾਂ ਕੀਤੀ, ਜਿਹੜਾ ਏਮਸ ਵਰਗਾ ਹਸਪਤਾਲ ਆਇਆ ਹੈ, ਇਹ ਸਾਰੇ ਦੇਣ ਸਾਡੇ ਪਾਰਟੀ ਦੀ ਹੈਗੀ। ਲੇਕਿਨ ਇਸ ਸ਼ਹਿਰ ਨੂੰ ਪੰਜਾਬ ਦੇ ਮੈਪ 'ਚ ਲਾਉਣ, ਇੱਕ ਮੋਸਟ ਡਿਵੈਲਪਡ ਸਿਟੀ ਕਹਿਣ ਵਾਸਤੇ ਮੇਰਾ ਖਿਆਲ ਸਾਡੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ। ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਜਦ ਖਬਰਾਂ ਮਾੜੀਆਂ ਲੱਗਦੀਆਂ ਨੇ ਤਾਂ ਫਿਰ ਦਿਲ ਨੂੰ ਬੜਾ ਧੱਕਾ ਜਿਹਾ ਲੱਗਦਾ ਹੈ। ਸੋ ਅਖਬਾਰ ਵੀ ਤਾਂ ਵਿਕਦੀ ਹੈ, ਮੈਗਜ਼ੀਨਸ ਵੀ ਤਾਂ ਵਿਕਦੀ, ਚੈਨਲ ਵੀ ਤਾਂ ਚੱਲਦੇ ਨੇ ਜੇ ਸਾਨੂੰ ਭੰਡੋ। ਜੇ ਚੰਗੇ ਬੰਦੇ ਲੋਕ ਸੇਵਾ 'ਚ ਅੱਗੇ ਨਹੀਂ ਆਣਗੇ ਤੇ what is the future of the country? ਜਿਵੇਂ ਮੈਂ ਕਿਹਾ ਕਿ ਤੁਹਾਡੇ ਕੋਲ ਇੱਕ ਬਹੁਤ ਵੱਡੀ ਤਾਕਤ ਹੈ, ਜੇ ਲੋਕਾਂ ਦੇ ਕੋਲ ਲੋਕਤੰਤਰ ਦੀ ਤਾਕਤ ਹੈ ਤੇ ਉਸ ਲੋਕਤੰਤਰ ਦਾ ਮਨ ਦਾ ਝੁਕਾਵ ਕਿਹੜੇ ਪਾਸੇ ਹੋਏ, ਉਹ ਤਾਕਤ ਤੁਹਾਡਾ ਪੈਨ ਰੱਖਦਾ ਤਾਂ ਤੁਹਾਡੀ ਆਪ ਦੀ ਸੋਚ ਰੱਖਦੀ ਹੈ। ਤੇ ਇਹਦੇ ਕਰਕੇ ਇੰਨੀ ਵੱਡੀ ਜ਼ਿੰਮੇਵਾਰੀ, ਕਿਉਂਕਿ ਜੇ ਤੁਸੀਂ ਆਪਣੀ ਸੋਚ ਤੇ ਆਪਣੀ ਤਾਕਤ ਦਾ ਸਹੀ ਇਸਤੇਮਾਲ ਕਰੋਗੇ, ਬਹੁਤ ਵੱਡਾ ਯੋਗਦਾਨ ਤੁਹਾਡਾ ਹੈਗਾ ਦੇਸ਼ ਦੀ ਤਰੱਕੀ ਵਾਸਤੇ ਤੇ ਸਾਡੇ ਇਸ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਜਾਣ ਵਾਸਤੇ। ਆਪਣੇ ਕੰਮਾਂ ਬਾਰੇ ਮੈਂ ਨਹੀਂ ਸਮਝਦੀ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਮੇਰੀ ਦਸ ਸਾਲ ਦੀ ਸੇਵਾ ਵਾਸਤੇ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਕਿਉਂਕਿ ਇੱਥੇ ਬਹੁਤ ਸਾਰੇ ਇਹੋ ਜਿਹੀ ਸ਼ਕਲਾਂ ਨੇ ਜਿਨ੍ਹਾਂ ਨੂੰ ਮੈਂ ਪਛਾਣਦੀ ਹਾਂ, ਦਸ ਸਾਲਾਂ ਤੋਂ ਮੇਰੇ ਵਿੱਚ ਵਿਚਰਦੇ ਰਹੇ ਨੇ। ਕਈ ਇਹੋ ਜਿਹੇ ਨੇ ਜਿਹੜੇ ਮੈਂ ਨਹੀਂ ਪਛਾਣਦੀ, ਸ਼ਾਇਦ ਅਸੀਂ ਘੱਟ ਘੱਟ ਮਿਲੇ ਆ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦਸ ਸਾਲਾਂ 'ਚ, ਬਾਰਾਂ ਤੇਰਾਂ ਸਾਲਾਂ 'ਚ ਕੀਤੇ ਹੋਏ ਕੰਮ ਮੇਰਾ ਖਿਆਲ ਬਠਿੰਡੇ ਸ਼ਹਿਰ 'ਚ ਨਹੀਂ, ਪੂਰੇ ਸੂਬੇ ਵਿੱਚ ਬੋਲਦੇ ਨੇ। ਸਾਡਾ ਸ਼ਹਿਰ ਤਾਂ ਇਹੋ ਜਿਹਾ ਹੈ ਕਿ ਕੱਲ੍ਹ ਹੀ ਮੈਂ ਜਿਸ ਹਲਕੇ 'ਚ ਗਈ ਉੱਥੇ ਹੀ ਨਹੀਂ, ਲੇਕਿਨ ਪੰਜਾਬ ਦੇ ਜਿਹੜੇ ਕੋਨੇ ਵਿੱਚ ਜਾਂਦੀ ਆ ਉਹ ਕਹਿੰਦੇ ਕਿ ਬਠਿੰਡਾ ਤਾਂ ਵਾਹ ਵੀ ਕਿਹੋ ਜਿਹਾ ਬਦਲ ਗਿਆ। ਜਦ ਬਠਿੰਡੇ ਤੋਂ ਨਿਕਲਦੇ ਆ ਤੇ ਲੱਗਦਾ ਹੈ ਕਿ ਇਹ ਕਿਸੇ ਹੋਰ ਥਾਂ ਪਹੁੰਚ ਗਏ ਦਸ ਸਾਲ ਪਹਿਲੇ। ਹਾਲਾਂਕਿ ਜਿੱਥੇ ਤਾਈਂ ਦਿੱਲੀ ਤੋਂ ਵੀ ਪੱਤਰਕਾਰ ਮੇਰੇ ਇਲੈਕਸ਼ਨਸ ਵਾਸਤੇ ਆਉਂਦੇ ਨੇ, ਮੇਰੀ ਪਿਛਲੀ ਇਲੈਕਸ਼ਨ 'ਚ ਕਹਿੰਦੇ ਸੀ we came ten years ago and now we don't believe it's the same Bathinda. So ਇੰਨਾ ਬਦਲਾਵ ਸੂਬੇ ਦੇ ਬਾਹਰ ਵਾਲੇ ਪੱਤਰਕਾਰਾਂ ਨੂੰ ਵੀ ਦੇਖਣ ਨੂੰ ਮਿਲਦਾ ਹੈ। ਸੋ I think ਤੁਸੀਂ ਸਾਰੇ ਇਸ ਗੱਲ ਨੂੰ ਤਾਂ ਵਿਰੋਧੀ ਵੀ ਨਹੀਂ ਨਕਾਰ ਸਕਦੇ ਕਿ ਬਠਿੰਡੇ ਦੀ ਨੁਹਾਰ ਆਪਾਂ ਜਿਸ ਤਰ੍ਹਾਂ ਬਦਲੀ, ਉਹ ਦਿਨ ਰਾਤ ਮਿਹਨਤ ਕਰਕੇ ਬਦਲੀ, ਕਿਉਂਕਿ ਬੋਲਣਾ ਸਭ ਤੋਂ ਸੌਖਾ ਹੁੰਦਾ ਹੈ, ਕੰਮ ਕਰਕੇ ਰਿਜ਼ਲਟ ਕੱਢਣਾ ਸਭ ਤੋਂ ਔਖਾ ਹੁੰਦਾ ਹੈ। ਤੇ ਇਸ ਇਲਾਕੇ ਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਸੁਖਬੀਰ ਜੀ ਨੇ ਤਾਂ ਬਿਲਕੁਲ ਜਿਵੇਂ ਆਪਣੇ ਕੋਈ ਪਰਿਵਾਰ ਦਾ ਕੋਈ ਕੰਮ ਕਰਦਾ ਹੈ, ਇਸ ਤਰ੍ਹਾਂ ਇਸ ਸ਼ਹਿਰ ਨੂੰ ਸਵਾਰਨ ਦਾ ਕੰਮ ਕੀਤਾ। ਤੇ ਅਸੀਂ ਇਸ ਦੇ ਵਿੱਚ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਲੋਕਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਅਸੀਂ ਡਟ ਕੇ ਇਸ ਇਲਾਕੇ ਦਾ ਸੁਧਾਰ ਕੀਤਾ ਤਾਂ ਕਿ ਲੋਕੀ ਕਹਿਣ ਕਿ ਹਾਂ ਵੇ ਕਮਾਲ ਹੈ, ਕੀ ਕੁਝ ਹੋ ਗਿਆ। ਮੈਂ ਆਪਣੇ ਆਪ ਨੂੰ ਵੀ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਸਮਝਦੀ ਹਾਂ, ਲੋਕਾਂ ਦਾ ਸ਼ੁਕਰਗੁਜ਼ਾਰ ਸਮਝਦੀ ਹਾਂ ਕਿ ਵੱਡੀ ਵੱਡੀ ਲੜਾਈਆਂ ਦੇ ਵਿੱਚ ਹਮੇਸ਼ਾ ਇਸ ਇਲਾਕੇ ਦੇ ਲੋਕਾਂ ਨੇ ਮੇਰਾ ਸਾਥ ਦਿੱਤਾ। ਭਾਵੇਂ ਬਠਿੰਡੇ ਸ਼ਹਿਰ ਬਾਰੇ ਨਹੀਂ ਕਹਿ ਸਕਦੀ, ਲੇਕਿਨ ਆਪਣੇ ਹਲਕੇ ਬਾਰੇ ਜ਼ਰੂਰ ਕਹਿੰਦੀ ਹਾਂ ਕਿ ਪਹਿਲੀ ਲੜਾਈ ਹੋਈ, ਉਹ ਵੀ ਹੁਣ ਅੱਜ ਦੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਮੈਂਬਰ ਦੇ ਖਿਲਾਫ ਹੋਈ। ਇੱਥੇ ਬਹੁਤ ਸਾਰੇ ਕਾਂਗਰਸ ਦੇ ਐਮਐਲਏ ਸੀਗੇ, ਸਾਡੇ ਐਮਐਲਏ ਘੱਟ ਸੀਗੇ, ਮੈਂ ਵੀ ਬਿਲਕੁਲ ਨਹੀਂ ਸੀਗੀ politics 'ਚ, ਲੇਕਿਨ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਦੂਜੀ ਲੜਾਈ ਜਦ ਪਈ, ਚਾਰ ਪਾਰਟੀਆਂ ਨੂੰ ਇਕੱਠਾ ਕਰਕੇ ਕਾਮਨ ਕੈਂਡੀਡੇਟ ਸਾਡੇ ਪਰਿਵਾਰ ਦੇ ਮੈਂਬਰ ਨਿਕਲ ਕੇ ਆਏ। ਖੱਬੇ ਸੱਜੇ ਦੇਖੀਏ ਤੇ ਖੱਬੇ ਸੱਜੇ ਸੂਬਿਆਂ ਵਿੱਚ ਲੜਾਈ ਦੇ ਨਤੀਜੇ ਹੋਰ ਨਿਕਲੇ ਜਿੱਥੇ ਡਾਇਰੈਕਟ ਫਾਈਟ ਸੀਗੀ, ਲੇਕਿਨ ਇਹਦੇ ਬਾਵਜੂਦ ਬਠਿੰਡਾ ਵਿੱਚ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦਿੱਤਾ, ਪਰਮਾਤਮਾ ਨੇ ਸਾਥ ਦਿੱਤਾ ਤੇ ਫਿਰ ਵੀ ਤੁਸੀਂ ਕਾਮਯਾਬੀ ਬਖਸ਼ੀ। ਤੇ ਜੇ ਮੈਂ ਕਹਾਂ ਕਿ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਚ ਹੀ ਪਹੁੰਚਾਉਣ ਵਾਸਤੇ ਬਠਿੰਡੇ ਲੋਕਾਂ ਦਾ ਬਹੁਤ ਵੱਡਾ ਆਸ਼ੀਰਵਾਦ ਰੱਬ ਦੇ ਰੂਪ 'ਚ ਉਹਨਾਂ ਨੇ ਮੇਰਾ ਸਾਥ ਦਿੱਤਾ ਹੈ। ਸੋ ਮੈਂ ਤਾਂ ਕਦੇ ਇਸ ਇਲਾਕੇ ਦੀ ਦੇਣ ਦੇ ਨਹੀਂ ਸਕਦੀ, ਜਿਸ ਕਰਕੇ ਹਮੇਸ਼ਾ ਤੁਸੀਂ ਆਹ ਵੀ ਦੇਖਿਆ ਹੋਗਾ ਕਿ ਭਾਵੇਂ ਸਿਆਲ ਦੇ ਠੰਡੇ ਦਿਨ ਹੋ ਜਿੱਥੇ ਇੰਨੀ ਧੁੰਦ ਹੁੰਦੀ ਹੈ ਕਿ ਗੱਡੀ ਦੀ ਬੋਨਟ ਨਹੀਂ ਦਿਖੀ ਦਿਸਦੀ, ਜਾਂ ਇੰਨੀ ਗਰਮੀ ਹੋਏ ਜਿੱਥੇ ਲੱਗਦਾ ਸੀ ਕਿ ਕਦੇ ਇਸ ਲੂਹ 'ਚ ਟੈਂਟ ਹੀ ਉੱਡ ਜਾਊਗਾ, ਮਾਈਕ ਫੜ ਕੇ ਮੈਂ ਖੜਦੀ ਸੀ। ਜਿੱਥੇ ਮੈਨੂੰ ਸਿਆਸਤ ਸਿਖਾਈ, ਜਿੱਥੇ ਮੈਨੂੰ ਸੇਵਾ ਸਿਖਾਈ, ਉੱਥੇ ਡਟ ਕੇ ਇਸ ਪਿੰਡ ਪਿੰਡ ਜਾ ਕੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਪੰਜ ਪੰਜ ਛੇ ਛੇ ਗੇੜੇ ਲਾ ਕੇ ਲੱਖਾਂ ਕਰੋੜਾਂ ਦੀ ਗ੍ਰਾਂਟ ਹਰੇਕ ਵਾਰਡ 'ਚ, ਹਰੇਕ ਪਿੰਡ 'ਚ ਦੇ ਕੇ ਲੋਕਾਂ ਦਾ ਇਸ ਉਹਨਾਂ ਦਾ ਇਸ ਟਰਸਟ ਨੂੰ ਬਰਕਰਾਰ ਰੱਖਣ ਵਾਸਤੇ ਦਿਨ ਰਾਤ ਮਿਹਨਤ ਕੀਤੀ। ਤੇ ਮਾਣ ਨਾਲ ਕਹਿ ਸਕਦੀ ਹਾਂ ਕਿ ਇਸ ਇਲਾਕੇ ਵਿੱਚ ਭਾਵੇਂ ਸੈਂਟਰਲ ਯੂਨੀਵਰਸਿਟੀ ਆਈ ਹੈ, ਭਾਵੇਂ ਰਿਫਾਈਨਰੀ ਆਈ ਹੈ, ਭਾਵੇਂ ਹਵਾਈ ਅੱਡੇ ਆਏ ਨੇ, ਭਾਵੇਂ ਸ਼ਤਾਬਦੀ ਆਏ ਨੇ, ਜਾਂ ਫਿਰ ਇਸ ਸਰਕਾਰ ਨੇ ਡਿਰੇਲ ਕਰਨ ਦੀ ਸੌ ਕੋਸ਼ਿਸ਼ਾਂ ਕੀਤੀ, ਜਿਹੜਾ ਏਮਸ ਵਰਗਾ ਹਸਪਤਾਲ ਆਇਆ ਹੈ, ਇਹ ਸਾਰੇ ਦੇਣ ਸਾਡੇ ਪਾਰਟੀ ਦੀ ਹੈਗੀ। ਭਾਵੇਂ ਇਹਨੂੰ ਬਸਾਇਆ ਸ਼ਾਇਦ ਇਹ ਥਰਮਲ ਕਰਕੇ ਹੋ ਸਕਦਾ, ਪਤਾ ਨਹੀਂ ਕਿਹੜੀ ਸਰਕਾਰ ਨੇ ਬਸਾਇਆ, ਤੁਹਾਡਾ ਸ਼ਹਿਰ ਬਸਿਆ ਉਸ ਕਰਕੇ, ਲੇਕਿਨ ਇਸ ਸ਼ਹਿਰ ਨੂੰ ਪੰਜਾਬ ਦੇ ਮੈਪ 'ਚ ਲਾਉਣ, ਇੱਕ ਮੋਸਟ ਡਿਵੈਲਪਡ ਸਿਟੀ ਕਹਿਣ ਵਾਸਤੇ ਮੇਰਾ ਖਿਆਲ ਸਾਡੀ ਪਾਰਟੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ। ਤੇ ਇਸ ਗੱਲ ਨੂੰ ਅਸੀਂ ਮਾਣ ਦੇ ਨਾਲ ਆਪਣਾ ਮਾਣ ਸਮਝਦੇ ਹਾਂ ਕਿ ਸਾਨੂੰ ਇੱਥੇ ਦੀ ਸੇਵਾ ਮਿਲੀ ਹੈ। ਮੈਂ ਤੁਹਾਡੇ ਸਾਰਿਆਂ ਦਾ ਵੀ ਸ਼ੁਕਰਾਨਾ ਕਰਦੀ ਹਾਂ ਤੇ ਇੰਨੀ ਹੀ ਬੇਨਤੀ ਕਰਦੀ ਹਾਂ ਕਿ ਸਹੀ ਨੂੰ ਸਹੀ ਕਹੋ, ਗਲਤ ਨੂੰ ਗਲਤ ਕਹੋ। ਤੇ ਜੇ ਤੁਸੀਂ ਆ ਕਰੋਗੇ ਤੇ ਸਾਡੇ ਵਰਗਿਆਂ ਨੂੰ ਵੀ ਹੌਸਲਾ ਮਿਲਦਾ ਹੈ, ਕਿਉਂਕਿ ਅਕਸਰ ਚੰਗਾ ਕੰਮ ਕਰਨ ਦੇ ਬਾਅਦ ਵੋਟਾਂ 'ਚ ਜਿਹੜੇ ਨਤੀਜੇ ਨਿਕਲਦੇ, ਚਲੋ ਉਹ ਤਾਂ ਬੰਦੇ ਨੂੰ ਡੀਮੋਰਲਾਈਜ਼ ਕਰਦਾ ਹੈ ਜਾਂ ਫਿਰ ਥਾਪੀ ਦਿੰਦਾ ਹੈ, ਲੇਕਿਨ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਜੇ ਖਬਰਾਂ ਮਾੜੀਆਂ ਲੱਗਦੀਆਂ ਨੇ ਤਾਂ ਫਿਰ ਦਿਲ ਨੂੰ ਬੜਾ ਧੱਕਾ ਜਿਹਾ ਲੱਗਦਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਆ ਜ਼ਰੂਰ ਬੇਨਤੀ ਕਰਾਂਗੀ ਕਿ ਸਾਡੀ ਗਲਤੀ ਹੋਏ ਤਾਂ ਜ਼ਰੂਰ ਜੱਜ ਕੇ ਸਾਡੀ ਮੁਖਾਲਫਤ ਕਰੋ, ਸਾਡੇ ਖਿਲਾਫ ਬੋਲੋ, ਸਾਡੇ ਖਿਲਾਫ ਲਿਖੋ, because I think there is nothing more important than criticism.
ਸਾਡੀ ਪ੍ਰੋਫੈਸ਼ਨ ਇਹੋ ਜਿਹੀ ਹੈ, ਜਿਹੜੇ ਸਾਰੇ ਮਸਕੇ ਲਗਾਉਣ ਵਾਲੇ ਸਾਡੇ ਇਰਦ ਗਿਰਦ ਹੁੰਦੇ, ਮੈਂ ਤਾਂ ਬਹੁਤ ਦੂਰ ਰਹਿੰਦੀ ਹਾਂ, ਤਾਂ we appreciate criticism, but constructive criticism plays a very important role. ਅਕਸਰ ਸਾਡੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਪਬਲਿਕ ਨੂੰ ਤੁਸੀਂ ਕਦੇ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਇੰਨੀ ਵੱਡੀ ਸਾਰੀ ਆਬਾਦੀ ਹੈ, ਹਰੇਕ ਦੀ ਨਿੱਜੀ ਮੰਗਾਂ ਸਭ ਤੋਂ ਔਖੀਆਂ ਹੁੰਦੀਆਂ, ਕਿਉਂਕਿ ਡਿਵੈਲਪਮੈਂਟ ਕਰਨਾ ਤਾਂ ਫਿਰ ਵੀ ਬੰਦਾ ਕੋਸ਼ਿਸ਼ ਕਰ ਸਕਦਾ ਹੈ, ਲੇਕਿਨ ਅਨਬਾਇਸਡ ਨਜਾਇਜ਼ ਕ੍ਰਿਟਿਸਿਜ਼ਮ ਕਿਤੇ ਨਾ ਕਿਤੇ ਬੜੀ ਅਨਫੇਅਰ ਲੱਗਦੀ ਹੈ ਤੇ ਬੰਦੇ ਨੂੰ ਡੀਮੋਰਲਾਈਜ਼ ਕਰਦੀ ਹੈ। ਸੋ ਤੁਹਾਨੂੰ ਸਿਰਫ ਮੈਂ ਆਹੀ ਬੇਨਤੀ ਕਰਾਂਗੀ, ਜਿਹੜੀ ਜਿਹਦੀ ਗਲਤੀ ਹੁੰਦੀ ਹੈ ਉਹਦੇ ਖਿਲਾਫ ਵੀ ਲਿਖੋ, ਲੇਕਿਨ ਜਿਹੜਾ ਚੰਗਾ ਕੰਮ ਕਰਦਾ ਹੈ। ਕਿਉਂ ਮੈਨੂੰ ਸਭ ਤੋਂ ਵੱਡਾ ਦੁੱਖ ਹੁੰਦਾ ਜਦ ਮੇਰੇ ਬੱਚੇ ਕਹਿੰਦੇ ਜਾਂ ਉਹਨਾਂ ਦੇ ਦੋਸਤ ਕਹਿੰਦੇ ਜਾਂ ਜਦ ਮੈਂ ਸਕੂਲਾਂ 'ਚ ਜਾਂਦੀ ਹਾਂ। ਕੱਲ ਪਰਸੋਂ ਮੈਂ ਕਾਲਜ 'ਚ ਗਈ ਜਿੱਥੇ ਛੇ ਹਜ਼ਾਰ ਬੱਚੇ ਸੀਗੇ। ਮੈਂ ਕਿਹਾ, ਹੱਥ ਖੜੇ ਕਰਕੇ ਦੱਸੋ ਤੁਸੀਂ, ਤੁਹਾਡੇ ਵਿੱਚੋਂ ਕਿਹੜਾ ਲੋਕ ਸੇਵਾ ਵਿੱਚ ਆਉਣਾ ਚਾਹੁੰਦਾ ਹੈ? ਤੇ ਇੱਕ ਬੱਚੇ ਨੇ ਵੀ ਹੱਥ ਨਹੀਂ ਖੜਾ ਕੀਤਾ। I feel very bad about this, because ਜੇ ਨੌਜਵਾਨ ਪੀੜ੍ਹੀ ਇਸ ਪ੍ਰੋਫੈਸ਼ਨ ਤੋਂ ਟੁੱਟ ਜਾਊਗੀ, ਜੇ ਚੰਗੇ ਬੰਦੇ ਲੋਕ ਸੇਵਾ 'ਚ ਅੱਗੇ ਨਹੀਂ ਆਣਗੇ, ਤੇ what is the future of the country? ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਖਬਰਾਂ ਵੀ ਬੜੀ ਸਪਾਈਸੀ ਹੁੰਦੀਆਂ ਨੇ ਜਦ ਕਿਸੇ ਦੀ ਨਖਿੱਧੀ ਕਰਦੇ ਆ, ਜੇ ਮਾੜਾ ਲਿਖਦੇ ਆ। ਅਖਬਾਰ ਵੀ ਤਾਂ ਵਿਕਦੀ ਹੈ, ਮੈਗਜ਼ੀਨਸ ਵੀ ਤਾਂ ਵਿਕਦੀ, ਚੈਨਲ ਵੀ ਤਾਂ ਚੱਲਦੇ ਨੇ ਜੇ ਸਾਨੂੰ ਭੰਡੋ। ਤੇ ਭੰਡ ਭੰਡ ਕੇ ਜੇ ਅਸੀਂ ਇਸ ਵੱਡੀ ਨੌਜਵਾਨ ਪੀੜ੍ਹੀ ਨੂੰ ਇਸ ਪ੍ਰੋਫੈਸ਼ਨ ਤੋਂ ਤੋੜਤਾ, ਤੇ ਫਿਰ it's not a very good thing for our democracy. So ਤੁਹਾਨੂੰ ਬੇਨਤੀ ਹੈ, ਸੌ ਮਾੜੀਆਂ ਲਿਖੋ, ਲੇਕਿਨ ਦੋ ਚਾਰ ਜੇ ਚੰਗੀ ਲਿਖਦੇ ਹੋ, ਠੋਕ ਕੇ ਲਿਖ ਦੋ ਤਾਂ ਕਿ ਬੰਦਾ ਮਾੜੇ ਵਾਲੇ ਸਾਰੇ ਭੁੱਲ ਜਾਏ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਆ ਮੈਂ ਜ਼ਰੂਰ ਕਵਾਂਗੀ ਕਿ ਪਹਿਲੀ ਵਾਰੀ ਆ ਰਹੀ ਹਾਂ, ਸੋ ਬੰਦਾ ਪਹਿਲੀ ਵਾਰੀ ਕਿਤੇ ਜਾਂਦਾ ਤਾਂ ਕੁਛ ਨਾ ਕੁਛ ਸ਼ਗਨ ਦੇ ਕੇ ਜਾਂਦਾ ਹੈ। ਮੈਂ ਤਾਂ ਢਾਈ ਲੱਖ ਦਾ ਚੈੱਕ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਹੁਣ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ, ਮੈਂ ਪਹਿਲੀ ਵਾਰੀ ਆ ਰਹੀ ਹਾਂ, ਮੇਰੀ ਝੋਲੀ 'ਚ ਵੀ ਜਾਂ ਸ਼ਗਨ ਪਾਓਗੇ ਨਾ, ਤਾਂ ਕੋਈ ਚੰਗੀ ਜਿਹੀ ਖਬਰ ਜ਼ਰੂਰ ਲਿਖ ਦੇਣਾ। Thank you so much.
ਆਪ ਜੀ ਦੇਖ ਰਹੇ ਹੋ patiala tv. Patiala tv ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala tv.